ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਇੱਕ ਗੱਡੀ ਵਿੱਚ ਸਵਾਰ ਪਤੀ ਪਤਨੀ ਨੂੰ ਲੁੱਟਣ ਦੀ ਅਸਫਲ ਕੋਸ਼ਿਸ਼ ਕੀਤੀ। ਰਾਹਤ ਦੀ ਗੱਲ ਇਹ ਰਹੀ ਕਿ ਸਾਹਮਣੇ ਤੋਂ ਆ ਰਹੀ ਇੱਕ ਹੋਰ ਗੱਡੀ ਨੂੰ ਦੇਖ ਕੇ ਉਕਤ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਾਬਕਾ ਫੌਜੀ ਸੂਬੇਦਾਰ ਤਰਸੇਮ ਸਿੰਘ ਵਾਸੀ ਨਰੂੜ ਨੇ ਦੱਸਿਆ ਕਿ ਉਹ ਆਪਣੀ ਪਤਨੀ ਜਸਵਿੰਦਰ ਕੌਰ ਨਾਲ ਆਪਣੀ ਗੱਡੀ ਵਿੱਚ ਜਲੰਧਰ ਵਿਖੇ ਸਥਿਤ ਫੌਜ ਦੇ ਹਸਪਤਾਲ ਤੋਂ ਦਵਾਈ ਲੈ ਕੇ ਵਾਪਸ ਆ ਰਿਹਾ ਸੀ ਤਾਂ ਪਿੰਡ ਦੇ ਨਜ਼ਦੀਕ ਹੀ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਨੇ ਉਹਨਾਂ ਦੀ ਗੱਡੀ ਅੱਗੇ ਆਪਣਾ ਮੋਟਰਸਾਈਕਲ ਲਗਾ ਦਿੱਤਾ, ਜਿਸ ਤੋਂ ਬਾਅਦ ਉਕਤ ਵਿਅਕਤੀਆਂ ਨੇ ਕਿਰਪਾਨ ਦੀ ਨੋਕ ਤੇ ਉਸ ਦੀ ਜੇਬ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ। ਉਸ ਨੇ ਦੱਸਿਆ ਕਿ ਇਸ ਦੌਰਾਨ ਸਾਹਮਣੇ ਤੋਂ ਕੋਈ ਹੋਰ ਗੱਡੀ ਆਉਂਦੀ ਦੇਖ ਉਕਤ ਤਿੰਨੋਂ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਉਸਨਾਂ ਇਸ ਵਾਰਦਾਤ ਸੰਬੰਧੀ ਸਥਾਨਕ ਪੁਲਿਸ ਨੂੰ ਸੂਚਿਤ ਕੀਤਾ। ਉਧਰ ਸੰਬੰਧਿਤ ਥਾਣੇ ਦੇ ਏਐਸਆਈ ਸੁਖਦੇਵ ਸਿੰਘ ਨੇ ਫੋਨ ਤੇ ਗੱਲਬਾਤ ਕਰਦਿਆਂ ਦੱਸਿਆ ਕਿ ਪੁਲਿਸ ਵੱਲੋਂ ਫਿਲਹਾਲ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰਕੇ ਜੇਲ੍ਹ ਵਿੱਚ ਭੇਜਿਆ ਜਾਵੇਗਾ।
ਹਾਂਜੀ ਸਰ, ਕੀ ਨਾਂ ਤੇ ਕਿਹੜਾ ਪਿੰਡ ਹੈ ਜੀ?
ਮੈਂ ਸੂਬੇਦਾਰ ਤਰਸੇਮ ਸਿੰਘ, ਪਿੰਡ ਨਰੂੜ।
ਜੀ, ਤੇ ਕੀ ਮਾਮਲਾ ਹੈ ਤਰਸੇਮ ਸਿੰਘ ਜੀ, ਤੁਸੀਂ ਇੱਥੇ ਰੋਡ ਤੇ ਗੱਡੀ ਖੜੀ ਕੀਤੀ ਹੋਈ ਆ, ਕੀ ਕਰਨਾ ਜੀ?
ਮੈਂ ਜੀ ਜਲੰਧਰ ਦਵਾਈ ਲੈ ਕੇ ਆ ਰਿਹਾ ਸੀ ਮਿਲਟਰੀ ਹਸਪਤਾਲੋਂ।
ਜੀ।
ਮੈਨੂੰ ਆਉਂਦੇ ਨੂੰ ਇੱਥੇ ਰਾਹ ਦੇ ਵਿੱਚ ਘੇਰ ਲਿਆ ਨੇ, ਦੋ ਤਿੰਨ ਬੰਦੇ ਸੀ ਮੋਟਰਸਾਈਕਲ ਤੇ।
ਜੀ।
ਇੱਕ ਉਤਰ ਕੇ ਕਿਰਪਾਨ ਲੈ ਕੇ ਮੇਰੇ ਮੂਹਰੇ ਮੋਟਰਸਾਈਕਲ ਲਾ ਕੇ ਕਿਰਪਾਨ ਲੈ ਕੇ ਮੈਨੂੰ ਮਾਰਨ ਪਿਆ, ਕਹਿੰਦਾ ਜੋ ਕੁਝ ਹੈਗਾ ਕੱਢ ਕੇ ਦੇ ਦੇ ਮੈਨੂੰ।
ਜੀ।
ਤੇ ਮੇਰੇ ਨਾਲ ਹੱਥੋਂ ਪਾਈ ਹੋਇਆ, ਵਿੱਚ ਗੱਡੀ ਬੈਠੇ ਤੇ ਮੇਰੀ ਗੱਡੀ ਦੀ ਚਾਬੀ ਕੱਢਣ ਪਿਆ ਤੇ ਮੇਰੇ ਬਟੂਏ ਨੂੰ ਹੱਥ ਪਾਉਂਦਾ ਸੀ ਤੇ ਜਾਨੂੰ ਮੈਂ ਆਪਣੇ, ਮੇਰੇ ਕੋਲ ਰਾੜ ਸੀ, ਮੈਂ ਉਹ ਕੱਢੀ ਤੇ ਉਹ ਮੁੜ ਕੇ ਪਿੱਛੇ ਹੋ ਗਿਆ। ਉੱਧਰੋਂ ਗੱਡੀ ਆ ਗਈ ਤੇ ਗੱਡੀ ਵਾਲੇ ਆਏ ਤੇ ਉਹ ਨੱਠ ਗਏ, ਨੱਠ ਗਏ।
ਇਹ ਮੋਟਰਸਾਈਕਲ ਤੇ ਕਿੰਨੇ ਬੰਦੇ ਸੀਗੇ ਜੀ?
ਤਿੰਨ ਬੰਦੇ ਸੀ।
ਕੀ ਫੇਸ ਕੋਈ ਕਵਰ ਕੀਤਾ ਸੀਗਾ ਕਿ?
ਨਹੀਂ, ਨਹੀਂ, ਦੋ ਬੈਠੇ ਸੀਗੇ, ਤੀਜਾ ਉਤਰ ਆਇਆ ਥੱਲੇ, ਉਹਦੇ ਕੋਲ ਕਿਰਪਾਨ ਸੀਗੀ ਬੜੀ।
ਜੀ।
ਦੋ ਬੈਠੇ ਸੀਗੇ, ਹਾਂਜੀ।
ਤੇ ਉਹਨਾਂ ਨੇ ਮੂੰਹ ਮਾਂਹ ਕਿੱਦਾਂ ਕਵਰ ਕੀਤੇ?
ਨਹੀਂ, ਮੂੰਹ ਨਹੀਂ ਸੀ ਬੰਨਿਆ।
ਮੂੰਹ ਬੰਨੇ ਨਹੀਂ
ਸਿਰ ਤੇ ਕੇਸਰੀ ਰੰਗ ਦਾ, ਉਹਨੇ ਕੇਸਰੀ ਰੰਗ ਦਾ ਪਰਨਾ ਬੰਨਿਆ ਸੀ ਮੁੰਡੇ, ਦੋ ਬੈਠੇ ਸੀ।
ਤੇ ਕਿੰਨੇ ਵਜੇ ਦੀ ਗੱਲ ਹੈ ਜੀ ਇਹ?
3 ਵਜੇ ਦੀ।
3 ਵਜੇ।
ਹਾਂ, ਦੁਪਹਿਰ 3 ਵਜੇ ਦੇ ਕਰੀਬ।
3 ਵਜੇ, 3 ਵਜੇ।
ਕਿੱਦਾਂ ਇਹਦੀ ਜਾਣਕਾਰੀ ਤੁਸੀਂ ਪੁਲਿਸ ਨੂੰ ਦਿੱਤੀ ਹੈ ਜੀ?
ਅਸੀਂ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਆ ਜੀ। ਬਾਕੀ ਜੋ ਅਸੀਂ ਤਾਂ ਗੱਡੀ ਕਰਕੇ ਸਾਡਾ ਬਚਾਅ ਹੋ ਗਿਆ, ਜੇ ਕੋਈ ਮੋਟਰਸਾਈਕਲ ਤੇ ਹੁੰਦਾ ਹੁੰਦਾ ਤੇ ਸਾਨੂੰ ਨੁਕਸਾਨ ਕਰ
ਜੀ। ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਇਹੀ ਕਹਿੰਦੇ ਆ ਵੀ ਉਹਨਾਂ ਦੇ ਉੱਤੇ ਨੱਥ ਪਈ ਜਾਵੇ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਰੋਕਿਆ ਜਾਵੇ ਕੰਮ।
ਇੱਦਾਂ ਕੱਲ੍ਹ ਨੂੰ ਹੋਰ ਕਿਸੇ ਦੇ ਨਾਲ ਇਹ ਅਣਹੋਣੀ ਘਟਨਾ ਨਹੀਂ ਵਾਪਰੇ ਨਾ, ਜੇ ਲੋਕ ਸਤਰਕ ਰਹਿਣ ਨਾ, ਤੇ ਜੀ, ਉਹਨੇ ਇਹ ਕੰਮ ਕੀਤਾ, ਸਾਨੂੰ ਮਾਰਨੇ ਤੋਂ ਘੱਟ ਨਹੀਂ ਸੀ ਕੀਤੀ, ਨਾ ਗੱਡੀ ਆਉਂਦੀ ਤਾਂ ਸਾਡਾ ਮਤਲਬ ਨਹੀਂ ਮਾਰਨਾ ਸੀ ਸਾਨੂੰ। ਤੇ ਇਹ ਆ ਵੀ ਬਿਹਤਰ ਇਹੀ ਆ ਵੀ ਉਹਨਾਂ ਨੂੰ ਨੱਥ ਪਾਈ ਜਾਵੇ, ਉਹਨਾਂ ਤੇ ਜਿਹੜੇ ਆਉਂਦੇ ਜਾਂਦੇ ਨੂੰ ਘੇਰਦੇ ਆ। ਚਲੋ ਸਾਡਾ ਤਾਂ ਪਰਮਾਤਮਾ ਰੱਖ ਗਿਆ ਸਾਨੂੰ, ਬਚਾਅ ਸਾਡਾ ਹੋ ਗਿਆ ਸਾਡਾ। ਨਹੀਂ ਤੇ ਜਿੱਦਾਂ ਹੱਥੋਂ ਪਾਈ ਹੁੰਦਾ ਤਾਂ ਸਾਨੂੰ ਤਾਂ ਮਾਰ ਦੇਣਾ ਸੀ, ਜਿੱਦਾਂ ਕਿਰਪਾਨਾਂ ਫੜੀਆਂ ਸੀ ਹੱਥਾਂ 'ਚ ਉਹਨਾਂ ਨੇ।